ਫਗਵਾੜਾ ਪੁਲਿਸ ਨੇ ਫਗਵਾੜਾ ਇਲਾਕੇ ਵਿੱਚ ਲੁੱਟਖੋਦੀਆਂ ਵਰਤਾਂ ਤੁਨੂੰ ਅਨਸਾਮ ਦੇਣ ਬਾਰੇ ਗਰੋਧ ਦੇ ਦੋ ਮੈਂਬਰਾਂ ਨੂੰ ਕਾਬੂ ਕਰਕੇ ਉਨ੍ਹਾਂ ਪਾਸੋਂ ਚੋਰੀ ਦਾ ਮੋਟਰਸਾਈਕਲ ਤੇ ਤੈਜ਼ ਹਥਿਆਰ ਬਰਾਮਦ ਕੀਤੇ ਹਨ ਇਸ ਸਬੰਧੀ ਐਸਪੀ ਫਗਵਾੜਾ ਰੁਪਿੰਦਰ ਕੌਰ ਪੱਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਡੀਐਸਪੀ ਜਸਪ੍ਰੀ ਸਿੰਘ ਦੀ ਅਗਵਾਈ ਚ ਐਸਐਚਓ ਥਾਣਾ ਸਦਰ ਇੰਸਪੈਕਟਰ ਅਮਨ ਨਾਹਰ ਨੇ ਦੋ ਨੌਸਵਾਨਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਚੋਰੀ ਦਾ ਮੋਟਰਸਾਈਕਲ ਤੇ ਤੇਜ਼ ਹਥਿਆਰ ਲੁੱਟੀ ਹੋਈ 5000 ਨਕਦੀ ਬਰਾਮਦ ਕੀਤੀ ਹੈ ਫੜੇ ਗਏ 2 ਮੇ 9 ਸਵਾਨ ਚੀਲਾ ਨਮਸ਼ਾਹਤ ਦੇ ਰਹਿਣ ਵਾਲੇ ਹਨ ਅਤੇ ਇਹਨਾਂ ਦੇ ਬਾਕੀ ਸਾਥੀਆਂ ਬਾਰੇ ਵੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਆ ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਤਲਾ ਮੈਡਮ ਮਤਸਲਾ ਬੁੱਧਾ ਆਈ ਗੈਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਬਾੜੀਆਂ ਅਸਾਂ ਨੇ ਖਿਲਾਫ ਕਾਰਵਾਈ ਚਲਾਈ ਹੋਈ ਹੈ ਜੀ ਉਹਦੇ ਵਿੱਚ ਸਾਡੇ ਅਗੇਨ ਇੱਕ ਹੋਰ ਕਾਮਯਾਬੀ ਮਿਲੀ ਹੈ ਜਿਹੜੇ ਡੀਐਸਪੀ ਫਗਵਾੜਾ ਜਸਪ੍ਰਿਤ ਸਿੰਘ ਉਹਨਾਂ ਨੇ ਭਾਈ ਐਸਐਚਓ ਸਰ ਅਮ ਇੰਸਪెక్టర్ ਰਮਨ ਇਨਾਂ ਨੇ ਜਿਹੜੇ ਉਟਾਖੂਆ ਕਰ ਰਹੇ ਨੇ ਸਨਾਚਿੰਗ ਦੀਆਂ ਵਾਰਦਾਤਾਂ ਕਰ ਰਹੇ ਨੇ ਚੋਰੀ ਦੇ ਵਾਰਦਾਤਾਂ ਕਰ ਰਹੇ ਨੇ ਉਹ ਇੱਕ ਦੋ ਦੋਸ਼ੀ ਗ੍ਰਿਫਤਾਰ ਕਰੇ ਨੇ ਜਿਨ੍ਹਾਂ ਦਾ ਨਾਮ ਹੈ ਖਨੀ ਕੁਮਾਰ ਪੁੱਤਰ ਮੁਖਰੇ ਸਲੋ ਪਿੰਡ ਹੈ ਇਹ ਕਾਣਾ ਸਿਟੀ ਨਮਾਸ਼ਹਿਰ ਦੇ ਰਹਿਣ ਵਾਲੇ ਨੇ ਦੂਸਰਾ ਹੈ ਜੀ ਸੁਨੀਲ ਕੁਮਾਰ ਪੁੱਤਰ ਗਮੀ ਪਿੰਡ ਸਲੋ ਸੋ ਇਹ ਨਮਾਸ਼ਹਿਰ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਐਫ ਆਈ ਆਰ ਨੰਬਰ 86 ਜਿਹੜੀ 304 BNS ਜਿਹੜੀ 379 B ਸਨਾਚਿੰਗ ਆਈਪੀਸੀ ਜੁਮੇਸੀ ਉਹ ਸੀ ਰਿਸਟਰ ਕਰੀ ਹੈ ਇਹ ਲੜਕੀ ਜੀ ਇਹਨਾਂ ਨੇ ਦੋ ਤਿੰਨ ਵਾਰ ਦਾਤਾ ਸਾਡੇ ਏਰੀਆ ਦੇ ਵਿੱਚ ਕੀਤੀਆਂ ਨੇ ਸਵੇਰ ਦੇ ਏਰੀਆ ਦੇ ਵਿੱਚ ਇੱਕ ਆਈਸਕ੍ਰੀਮ ਵਾਲਾ 7 ਤਰੀਕ ਨੂੰ ਆਪਣਾ ਕੰਮ ਕਰੇ ਕਰੇ ਜਾ ਰਿਹਾ ਸੀ ਤਾਂ ਉਹਦੇ ਤੋਂ ਇਹਨਾਂ ਨੇ ਦਾਤ ਦੇ ਦੀ ਨੋਕ ਤੇ ਡਰਾ ਕੇ ਉਹਦੇ ਕੋਲੋਂ 11000 ਰੁਪਏ ਦੀ ਲੁੱਟ ਕੀਤੀ ਸੀ ਇਸ ਤੋਂ ਇਲਾਵਾ ਇਹਨਾਂ ਕੋਲ ਜਿਹੜੀ ਮੋਟਰਸਾਈਕਲ ਗ੍ਰਾਮਦ ਹੋਇਆ ਉਹ ਵੀ ਚੋਰੀ ਦਾ ਮੋਟਰਸਾਈਕਲ ਹੈਗਾ ਔਰ ਤੀਸਰੀ ਵਾਰ ਦਾ ਜਿਹੜੀ ਸਾਡੀ ਇਹਨਾਂ ਨਾਲ ਫੇਸ ਹੋਈ ਹੈ ਉਹ ਇੱਕ ਸਤਨਾਗਪੁਰਾ ਸਾਡਾ ਪੁਲਿਸ ਸਟੇਸ਼ਨ ਆ ਉਹਦੇ ਵਿੱਚ ਥੇਕੇ ਤੋਂ ਇਹਨਾਂ ਨੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਦਰਦ ਦੇ ਰੂਪ ਤੇ ਉਹ ਵੀ ਸਾਡਾ ਇਹਦੇ ਨਾਲ ਟ੍ਰੇਸ ਹੋ ਗਿਆ ਹੈ ਔਰ ਇਹਨਾਂ ਤੇ ਫਿਲਹਾਲ ਅਸੀਂ ਜਿਹੜਾ ਹੈ ਇਹਨਾਂ ਤੋਂ ਜਿਹੜੀ ਰਿਕਵਰੀ ਹੈਗੀ ਹੈ ਉਹ ਦੋ ਦਸਤਰ ਔਰ 5000 ਰੁਪਏ ਜਿਹੜੇ ਇਹਨਾਂ ਤੋਂ ਰਿਕਵਰ ਹੋ ਗਏ ਨੇ ਕਿ ਇਹਨਾਂ ਦਾ ਰਿਮਾਂਡ ਲੈ ਕੇ ਤੇ ਇਹਨਾਂ ਤੋਂ ਹੋਰ ਫਰਦਰ ਪੁੱਛੀ ਜਾਂਦੀ ਜਾਏਗੀ ਕਿ ਨੀਤੀ ਕੀ ਬੰਦ ਕਰਦੀ ਹੈ ਮੈਡਮ ਪਹਿਲੋ ਵੀ ਕੋਈ ਹੈ ਨਾ ਵੀ ਮਗੰਮਾ ਤਾਂ ਫਿਲਹਾਲ ਅਸੀਂ ਇਹਨਾਂ ਦੇ ਦਸਤਾਵੇਜ਼ ਵੀ ਕੋਈ ਨਹੀਂ ਪਰ ਅਸੀਂ ਇਹਨਾਂ ਦਾ ਕਿਉਂਕਿ ਸ਼ਹਿਰ ਨਵਾਂ ਸ਼ਹਿਰ ਹੈ ਉਧਰ ਤੋਂ ਅਸੀਂ ਅਫੀਸ਼ੀਅਲ ਰਿਕਾਰਡ ਵੀ ਲੈ ਰਹੇ ਹਾਂ ਵੀ ਇਹਨਾਂ ਦੇ ਕੋਲ ਕੋਈ ਹੋਰ ਮੈਡਮ ਇੰਨੀ ਜਗ੍ਹਾ ਤੋਂ ਰੈਕਡ ਕਰਦੇ ਇਹ ਜੀ ਗੌਂਸਪੁਰ ਘਟ ਹੈ ਉਧਰ ਤੋਂ ਕਿਹੜਾ ਮੋਟਰਸਾਈਕਲ ਚੋਰੀ ਦਾ ਸੀ ਕਿਹੜਾ ਮੋਟਰਸਾਈਕਲ ਸੀ ਇਹ ਜੀ ਸਪਲੈਂਡਰ ਵਾਈਟ ਸੀ ਨਾ ਇਹਦੇ ਤੇ ਕੋਈ ਨੰਬਰ ਨਹੀਂ ਲੱਗਿਆ ਹੋਇਆ ਪਰ ਇਹਨਾਂ ਦੇ ਜੋ ਕੁਝ ਕਿਚਨ ਨੇ ਮੰਨਿਆ ਕਿ ਚੋਰੀ ਦਾ ਹੈ ਅਸੀਂ ਇਹਦਾ ਚ ਟ੍ਰੇਸ ਕਰ ਰਹੇ ਹਾਂ ਇਹਨਾਂ ਦੇ ਜਿਹੜੇ ਮਾਲਕ ਹੈ ਤੇ ਉਹਦੇ ਵਿੱਚ ਵੀ ਅਸੀਂ ਆਬਵੀਅਸਲੀ ਜੇ ਸਾਡਾ ਪਰਚਾ ਦਰਜ ਕਰਕੇ ਰਜਿਸਟਰ ਕਰਕੇ ਇਹਨਾਂ ਦੀ ਗ੍ਰਿਫਤਾਰੀ ਹੋਈ ਇਹਨਾਂ ਦੇ ਨਾਲ ਹੋਰ ਮੈਂਬਰ ਵੀ ਸੀ ਕਿ ਇਹੀ ਜਣੇ ਸੀਗੇ ਕੁਝ ਇਸ ਦੇ ਵਿੱਚ ਆਇਆ ਜੀ ਅਸੀਂ ਹਜੇ ਨਾਮ ਨਹੀਂ ਦੱਸ ਸਕਦੇ ਪਰ ਇਹਨਾਂ ਦੇ ਨਾਲ ਇਤੋਂ ਕੁੰਡੇ ਹੋਰ ਹੈਗੇ ਨੇ ਜਿਹੜੇ ਗਲਕੇ ਕਰਦੇ ਆ ਤੇ ਉਹ ਵੀ ਜਲਦ ਤੋਂ ਗ੍ਰਿਫਤਾਰ